ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਸਵੇਰ ਦਾ ਟਾਈਮ ਸੀ ਤੇ ਬੱਚੇ ਚਲੇ ਗਏ ਸੀ ਸਕੂਲ ਤੇ ਮੰਮੀ ਲੱਗ ਗਏ ਸੀ ਕਿਚਨ 'ਚ ਭਾਂਡੇ ਧੋਣ। ਅੱਜ ਮੰਮੀ ਨੇ ਵੀ ਕਿਤੇ ਜਾਣਾ ਸੀਗਾ ਹਨਾ, ਤੇ ਇਹ ਵੀ ਤਿਆਰ ਹੋਣ ਲੱਗ ਗਏ ਸੀਗੇ ਤੇ ਮੈਂ ਸਾਰੇ ਝਾੜੂ ਕੱਢ ਕੇ ਤੇ ਮੈਨੂੰ ਯਾਦ ਆਇਆ ਵੀ ਹੁਣ ਨਾ ਇਹਨਾਂ ਦੇ ਪੇਪਰ ਸ਼ੁਰੂ ਹੋ ਜਾਣਗੇ ਸਤੰਬਰ 'ਚ ਤੇ ਇਹ ਰਿਹਾ ਕਰਨਗੇ ਘਰੇ, ਤੇ ਫਿਰ ਮੈਥੋਂ ਇਹ ਜਿਹੜੇ ਸੋਫਿਆਂ ਦੇ ਕਵਰ ਆ ਉਹ ਸਾਫ਼ ਨਹੀਂ ਕਰਵਾਏ ਜਾਣੇ ਹਨਾ, ਧਵਾਏ ਨਹੀਂ ਜਾਣੇ। ਤੇ ਇਸ ਕਰਕੇ ਆਂਟੀ ਕੱਪੜੇ ਧੋਈ ਜਾਂਦੀ ਸੀ, ਮੈਨੂੰ ਲੱਗਿਆ ਉਹਦੇ ਕੋਲ ਕੱਪੜੇ ਥੋੜ੍ਹੇ ਹੀ ਅੱਜ ਧੋਣ ਵਾਲੇ ਹਨਾ, ਤੇ ਮੈਂ ਇਹ ਲਾਹ ਕੇ ਦੇਤੀ। ਮੈਂ ਨਾ ਇੱਕ ਇੱਕ ਚੀਜ਼ ਜੀ ਦੇ ਦਿੰਦੀ ਹੁੰਦੀ ਹਾਂ ਵੀ ਬਾਹਲਾ ਹਨਾ ਉਹਨੂੰ ਵਿਚਾਰੀ ਨੂੰ, ਕੰਮ ਵਾਲੀ ਨੂੰ ਵੀ ਔਖਾ ਨਾ ਲੱਗੇ ਹਨਾ। ਤੇ ਕਦੇ ਮਤਲਬ ਇੱਕ ਜਣੇ ਦਾ ਕੰਬਲ ਦੇ ਤਾਂ ਉੱਪਰ ਜਿਵੇਂ ਹਲਕੇ ਆਪਾਂ ਕੰਬਲ ਲੈਂਦੇ ਹਾਂ, ਹਲਕੇ ਜਿਹੇ ਬਿਲਕੁਲ ਕੰਬਲ ਲੈਂਦੇ ਹਾਂ, ਏਸੀ ਚੱਲਦਾ ਹੁੰਦਾ ਜਿਵੇਂ ਹਨਾ, ਉਹ ਡੇਲੀ ਇੱਕ ਇੱਕ ਕਰਕੇ ਦੇ ਦਈਦਾ ਹੈਗਾ ਹਨਾ। ਤੇ ਬਾਰ-ਬਾਰ ਮਤਲਬ ਐਵੇਂ ਹੁੰਦਾ ਰਹਿੰਦਾ। ਤੇ ਫਿਰ ਕਦੇ ਬੈੱਡ ਸ਼ੀਟ ਹੋ ਜਾਂਦੀ ਹੈ ਹਨਾ, ਕਦੇ ਉਹਨਾਂ ਦੇ ਦੀਦੀ ਦੇ ਕਮਰੇ ਦੀ ਹੋ ਜਾਂਦੀ ਹੈ, ਕਦੇ ਮੰਮੀ ਵਾਲੀ ਹੋ ਜਾਂਦੀ ਹੈ। ਤੀਜੇ ਚੌਥੇ ਦਿਨ ਜਿਵੇਂ ਆਪਾਂ ਬੈੱਡ ਸ਼ੀਟ ਉਠਾ ਦਿੰਦੇ ਹਾਂ ਹਨਾ, ਫਿਰ ਉਹ ਹੋ ਜਾਂਦੀਆਂ ਹੈਗੀਆਂ। ਤੇ ਅੱਜ ਮੈਨੂੰ ਲੱਗਾ ਸੀਗਾ ਵੀ ਚਲੋ ਮੈਂ ਇਹ ਵਾਸ਼ ਕਰਾ ਲਾਂ, ਕੀ ਮੈਂ ਇਹ ਕੰਮ ਸਹੇੜ ਬੈਠੀ ਵੀ ਸਾਰਾ ਦਿਨ ਹਨਾ ਮੈਂ ਤਾਂ ਇਹਦੇ 'ਚ ਹੀ ਉਲਝੀ ਰਹੀ। ਇੱਥੇ ਧੋ ਲਏ, ਸੁੱਕ ਗਏ ਸੀਗੇ ਤੇ ਮੈਂ ਲਾਹ ਲਿਆਈ ਸੀਗੀ। ਮੈਨੂੰ ਇਹ ਹੁੰਦਾ ਵੀ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਫਿਨਿਸ਼ ਕਰਦਾ। ਜੇ ਉਹ ਵੈਸੇ ਹੀ ਉਹਨਾਂ ਨੂੰ ਵੀ ਸੋਫੇ ਦਾ ਪਤਾ ਲੱਗ ਗਿਆ ਹਨਾ ਵੀ ਕਵਰ ਲਾਏ ਆ, ਤੇ ਉਹਨਾਂ ਨੇ ਕਹਿਣਾ ਵੀ ਐਵੇਂ ਹੀ ਰੱਖਣੇ ਆ ਅਸੀਂ ਹਨਾ, ਤੇ ਫਿਰ ਉਹਦੇ ਸਟੋਨ ਸਟੂਨ ਆ ਜਿਹੜੇ ਉਹ ਪੱਟ ਦੇਣਗੇ, ਸਟੋਨ ਜੇ ਲੱਗੇ ਹੋਏ ਆ ਇਹਦੇ। ਤੇ ਇੱਕ ਇਹਦਾ ਕਲਰ ਹੈ ਜਿਹੜਾ ਉਹ ਮਤਲਬ ਹੱਥ ਲਾਉਂਦੇ ਆ ਨਾ, ਉਹ ਐਂ ਲੱਗਦਾ ਵੀ ਛਪ ਹੀ ਗਿਆ ਹੁੰਦਾ ਜਿਵੇਂ ਹੱਥ ਹਨਾ। ਜੇ ਮਿੱਟੀ ਲੱਗ ਜੇ ਤਾਂ ਵੀ ਦੋ ਰੰਗਾ ਜਿਹਾ ਹੋ ਜਾਂਦਾ ਹੈਗਾ ਉਹ, ਕੌਫੀ ਤੇ ਸਕਿਨ ਤਾਂ ਤੁਹਾਨੂੰ ਪਤਾ ਹੀ ਆ, ਉਹਦੇ ਵਿੱਚ ਕੰਬੀਨੇਸ਼ਨ ਸਕਿਨ ਦਾ ਬਣਾਇਆ ਤੇ ਉਹ ਖਰਾਬ ਹੋ ਜਾਂਦਾ ਹੈ ਨਾ। ਤੇ ਪਹਿਲਾਂ ਵੀ ਇੱਕ ਸੋਫਾ ਖਰਾਬ ਹੋ ਗਿਆ ਸੀ ਦੀਦੀ ਵਾਲਾ, ਤੇ ਇਹ ਫਿਰ ਮੇਰੇ ਵਾਲਾ ਸੋਫਾ ਸੀਗਾ ਹਨਾ। ਤੇ ਫਿਰ ਐਂ ਲੱਗਦਾ ਵੀ ਹੁਣ ਬਾਰ-ਬਾਰ ਇਹੀ ਚੀਜ਼ਾਂ ਥੋੜ੍ਹਾ ਨਾ ਲਈ ਜਾਵਾਂਗੇ ਹਨਾ, ਵੀ ਚਲੋ ਥੋੜ੍ਹੀ ਕੇਅਰ ਕਰ ਲੈਂਦੇ ਹੈਗੇ ਆ। ਇਹ ਮੋਟਾ ਹੈ ਕਾਫੀ ਜ਼ਿਆਦਾ ਤੇ ਨਾ ਇਹਦੇ ਵਿੱਚ ਉਹਦੀ ਮਿੱਟੀ ਜਾਂਦੀ ਹੈਗੀ ਆ, ਨਾ ਕੋਈ ਪਾਣੀ ਪੂਣੀ ਜਾਂਦਾ ਹੈਗਾ। ਤੇ ਪਰ ਬੱਚੇ ਨਾ ਜਿਵੇਂ ਪੈਰ ਪੂਰ ਲੈ ਕੇ ਉਵੇਂ ਚੜ੍ਹ ਜਾਂਦੇ ਆ ਹਨਾ, ਕਈ ਵਾਰੀ ਜੰਪਿੰਗ ਜੀ ਕਰਦੇ ਰਹਿੰਦੇ ਹੈਗੇ ਆ। ਸਾਰਿਆਂ ਦੀ ਮੈਂ ਗੱਲ ਕਰਦੀ ਹੁੰਦੀ ਹਾਂ ਤੇ ਸਾਰਿਆਂ ਦੇ ਬੱਚਿਆਂ ਦੀ ਸੇਮ ਪ੍ਰੋਬਲਮ ਆ, ਪਤਾ ਨਹੀਂ ਕਿਉਂ ਬੱਚੇ ਇਹਨਾਂ ਤੇ ਜੰਪਿੰਗ ਜੀ ਕਰਦੇ ਆ ਇੰਨੀ ਚੜ੍ਹ ਚੜ੍ਹ ਕੇ। ਨਾਲੇ ਕਿੱਡੇ ਵੱਡੇ ਹੋਏ ਆ ਹਨਾ, 10-10 12-12 ਸਾਲ ਦੇ ਹੋ ਗਏ ਆ, ਫਿਰ ਵੀ ਨਹੀਂ ਹਟਦੇ ਪੰਗੇ ਲੈਣੋਂ। ਤੇ ਇਹ ਜਦੋਂ ਨਾ ਜੰਪ ਜੇ ਕਰਦੇ ਆ ਤੇ ਇਹ ਸੀਨਾ ਨਾ ਜਿਹੜੇ ਕੋਰਨਰ ਜੇ ਬਣਾਏ ਆ ਨਾ, ਇਹ ਉੱਧੜ ਜਾਂਦੀਆਂ। ਤੇ ਆਏ ਵਾਰੀ ਮੈਨੂੰ ਐਂ ਲੱਗਦਾ ਵੀ ਉੱਧੜੀਆਂ ਹੁੰਦੀਆਂ, ਕਈ ਵਾਰ ਮੈਂ ਸੂਈ ਨਾਲ ਸੀ ਦਿੰਦੀ ਆ ਹਨਾ, ਵੀ ਜਿਵੇਂ ਮੈਨੂੰ ਮਸ਼ੀਨ ਮਸ਼ੂਨ ਚੱਕਣੀ ਪੈਂਦੀ ਆ ਨਾ, ਘੋਲ ਹੋ ਜਾਂਦੀ ਹੈ। ਤੇ ਅੱਜ ਮੈਂ ਕਿਹਾ ਸੀ ਚਲੋ ਇਹ ਸੂਈ ਨਾਲ ਨਹੀਂ, ਕਾਫੀ ਜ਼ਿਆਦਾ ਸੀਗੇ, ਮਤਲਬ ਸਾਰੇ ਸੋਫਿਆਂ 'ਚ ਥੋੜ੍ਹੀ ਥੋੜ੍ਹੀ ਸੀਗੀ, ਮੋਰੀਆਂ ਜਿਹੀਆਂ ਹੋਈਆਂ ਪਈਆਂ ਸੀ। ਉਹ ਧਾਗਾ ਜਿਹੜਾ ਬੋਦਾ ਹੋ ਜਾਂਦਾ ਹੈ ਨਾ, ਪੁਰਾਣਾ ਸੀਗਾ ਜਿਵੇਂ ਮੋਟੇ ਬਖੇ ਦਾ ਹੀ ਸਿਉਂਤਾ ਹੋਇਆ ਇਹ। ਤੇ ਉਹ ਆਏ ਵਾਰੀ ਫਿਰ ਵੀ ਮੈਂ ਇਹਨੂੰ ਕਰਦੀ ਹੈਗੀ ਆ, ਕਈ ਸੂਈ ਨਾਲ ਸੀਨੀ ਆ ਤਾਂ ਫਿਰ ਉਹ ਵੀ ਉੱਧੜ ਜਾਂਦਾ ਹੈਗਾ ਹੈ ਨਾ। ਕਈ ਕਈ ਥਾਈਂ ਤਾਂ ਸੂਈ ਨਾਲ ਸੀਤਾ ਉਵੇਂ ਹੀ ਪਿਆ ਹੈਗਾ। ਤੇ ਇੱਥੇ ਮੈਂ ਇਹਨਾਂ ਨੂੰ ਸੀਨ ਲੱਗੀ ਸੀਗੀ ਹੈ ਨਾ, ਇਹਨਾਂ ਨੂੰ ਮੈਂ ਲਾਹ ਲਿਆਈ ਸੀਗੀ। ਤੇ ਟਾਈਮ ਇੱਥੇ 12:30 ਪੌਣੇ 1 ਵਜੇ ਦਾ ਹੋਇਆ ਪਿਆ, 1 ਵੱਜਿਆ ਪਿਆ ਹੈ ਨਾ। ਮੈਨੂੰ ਇਹ ਆ ਵੀ ਘੰਟਾ ਕੁ ਰਹਿ ਗਿਆ ਉਹਨਾਂ ਦੇ ਆਉਣ ਦਾ, ਕਿਉਂਕਿ 2 ਵਜੇ ਤਾਂ ਮੈਂ ਉਹਨਾਂ ਦੀ ਰੋਟੀ ਪਾਣੀ ਬਣਾਉਣ ਲੱਗ ਜਾਂਦੀ ਹਾਂ, ਜੋ ਵੀ ਉਹਨਾਂ ਨੇ ਆ ਕੇ ਖਾਣਾ ਹੁੰਦਾ, ਕਦੇ ਰਾਈਸ ਖਾਂਦੇ ਆ ਹੈ ਨਾ, ਕਦੇ ਕੁਛ।
ਕਦੇ ਆਲੂ ਵਾਲੀ ਰੋਟੀ ਬਣਾਤੀ, ਕਦੇ ਸਿੰਪਲ ਸਬਜ਼ੀ ਹੁੰਦੀ ਆ, ਕਦੇ ਚੂਰੀ ਕੁੱਟਤੀ, ਹਨਾ। ਐਵੇਂ ਬੱਚੇ ਬਹੁਤ ਨਖਰੇ ਕਰਦੇ ਆ ਸਕੂਲੋਂ ਆ ਕੇ। ਉਹਨਾਂ ਨੂੰ ਇਹ ਹੁੰਦਾ ਵੀ ਕੁਛ ਨਾ ਸਮਥਿੰਗ ਡਿਫਰੈਂਟ ਹੋਵੇ। ਤੇ ਹੁਣ ਇਹ ਮਿੱਠਾ ਤਾਂ ਖਾਣੋਂ ਹੀ ਹਟ ਗਿਆ। ਅੱਗੇ ਮੈਂ ਦਲੀਆ ਦੁਲੀਆ ਵਿੱਚੋਂ ਦੀ ਬਣਾ ਦਿੰਦੀ ਹੁੰਦੀ ਸੀਗੀ। ਮੈਂ ਨਾ ਸੇਵੀਆਂ ਬਣਾ ਦੇਣੀਆਂ, ਭੁੰਨੀਆਂ ਹੋਈਆਂ ਸੇਵੀਆਂ ਨੂੰ ਐਂ ਲੱਗਦਾ ਸੀ ਵੀ ਕੌਫੀ ਕੂਫੀ ਪਾ ਕੇ, ਚਾਕਲੇਟ ਪਾ ਕੇ ਬਣਾਈਆਂ ਹੋਈਆਂ, ਹਨਾ, ਤੇ ਉਹ ਖਾ ਖੂ ਲੈਂਦਾ ਸੀਗਾ। ਤੇ ਹੁਣ ਤਾਂ ਨੱਕ ਮਾਰਦਾ, ਕਹੂਗਾ ਕੋਈ ਸਪਾਈਸੀ ਚੀਜ਼ ਚਾਹੀਦੀ ਹੈ ਮੈਨੂੰ, ਮਿੱਠੇ ਵਾਲੀ ਚੀਜ਼ ਨਹੀਂ ਚਾਹੀਦੀ ਗੀ। ਤੇ ਇੱਥੇ ਤਾਂ ਮੈਂ ਇੰਨਾ ਉਲਝ ਗਈ ਸੀ ਨਾ ਵੀ ਬਾਰ-ਬਾਰ ਧਾਗਾ ਜਿਹੜਾ ਟੁੱਟ ਜਾਂਦਾ ਸੀਗਾ। ਜਦੋਂ ਮੈਂ ਹੋਲ ਜਿਹੀ ਨੂੰ ਪਕੜਦੀ ਸੀਗੀ, ਉਦੋਂ ਧਾਗਾ ਟੁੱਟ ਜਾਂਦਾ ਸੀ। ਫਿਰ ਮੈਂ ਮੰਮੀ ਵਾਲੀ ਐਨਕ ਲਿੱਤੀ, ਉਹ ਲਾ ਕੇ ਮੈਂ ਧਾਗਾ ਪਾਉਂਦੀ ਸੀ। ਜੇ ਆਪਾਂ ਵੀ ਕਿਸੇ ਦੀ ਐਨਕ ਹੈ ਨਾ, ਦੂਜੇ ਦੀ ਆਪਾਂ ਲਾਈ ਰੱਖਦੇ ਹਾਂ, ਉਹਦੇ ਨਾਲ ਚੱਕਰ ਆਉਂਦੇ, ਫਿਰ ਧੁੰਦਲਾ ਦੀਂਹਦਾ। ਉਹ ਇਕੱਲਾ ਮੈਂ ਧਾਗਾ ਪਾਉਣ ਵੇਲੇ ਲਾਉਂਦੀ ਸੀਗੀ, ਫਿਰ ਮੈਂ ਰੱਖ ਦਿੰਦੀ ਸੀ, ਕਿਉਂਕਿ ਵੀ ਧਾਗਾ ਟੁੱਟ ਜਾਂਦਾ ਜਦੋਂ ਆਪਾਂ ਤੇਜ਼ ਚਲਾਉਂਦੇ ਹਾਂ, ਹਨਾ, ਤੇ ਬਾਰ-ਬਾਰ ਧਾਗਾ ਟੁੱਟ ਜਾਂਦਾ ਸੀ। ਬਾਕੀ ਰੀਲਾਂ ਵੀ ਪਤਾ ਨਹੀਂ ਕਦੋਂ ਕਦੋਂ ਪਈਆਂ ਹੁੰਦੀਆਂ ਆਪਣੇ ਕੋਲ, ਆਪਾਂ ਪੁਰਾਣੀਆਂ ਯੂਜ਼ ਕਰੀ ਜਾਂਦੀਆਂ। ਸਮਾਂ ਪੈ ਕੇ ਨਾ ਵੀ ਧਾਗਾ ਨਾ ਜਿਹੜਾ ਬੋਦਾ ਹੋਣ ਲੱਗ ਜਾਂਦਾ। ਕਈ ਹੁਣ ਆਪਣੇ ਕੋਲੇ ਪੁਰਾਣੇ ਪੁਰਾਣੇ ਸੂਟ ਹੁੰਦੇ ਆ, ਕਈ ਆਪਾਂ ਉਹ ਕੱਢ ਕੇ ਪਾ ਲੈਂਦੇ ਹਾਂ, ਤੇ ਉਹਨਾਂ ਦੇ ਵੀ ਕਈ ਥਾਵਾਂ ਤੋਂ ਉੱਧੜ ਜਾਂਦੇ ਆ ਉਹ ਬੋਦਾ ਧਾਗਾ ਕਰਕੇ। ਮੈਨੂੰ ਲੱਗਦਾ ਸੀਗਾ ਵੀ ਮੈਂ ਇਹ ਕੰਮ ਮਿੰਟੋ ਮਿੰਟ ਹੀ ਕਰ ਦੂੰਗੀ, ਚੱਲ ਵੀ ਆਹ ਉਧੜਿਆ ਪਾਟਿਆ ਜਿਹਾ ਹੀ ਹੈ ਨਾ ਉਹ ਕਰਨਾ ਹੈਗਾ, ਸੀਣਾ ਹੈਗਾ। ਪਰ ਇੱਥੇ ਤਾਂ ਹੈ ਨਾ ਕਦੇ ਮੈਂ ਧਾਗਾ ਪਾਵਾਂ, ਕਦੇ ਮੇਰਾ ਉੱਧਰੋਂ ਟੁੱਟ ਜੇ, ਹੈ ਨਾ। ਤੇ ਇਹ ਇੱਥੇ ਤਾਂ ਮੈਂ ਇੰਨਾ ਉਲਝ ਗਈ ਵੀ ਮੈਥੋਂ ਤਾਂ ਨਾ ਜਿਵੇਂ ਕਹਿੰਦੇ ਹੁੰਦੇ ਵੀ ਗਿੱਲਾ ਪੀਹਣ ਹੀ ਪੈ ਗਿਆ, ਹੈ ਨਾ। ਤੇ ਇਹ ਮੈਨੂੰ ਕਾਫੀ ਟਾਈਮ ਲੱਗ ਗਿਆ ਇੱਥੇ ਹੀ। ਤੇ ਮੈਨੂੰ ਇਹ ਲੱਗਦਾ ਸੀਗਾ ਵੀ ਹਾਏ, ਮੈਂ 2:30 ਵਜੇ ਤੱਕ ਉਹਨਾਂ ਦੇ ਘਰੇ ਪਹੁੰਚਣ ਤੱਕ ਸਾਰਾ ਕਰ ਦੂੰਗੀ। ਇੱਕ ਮੇਰੇ ਹੋਰ ਵੀ ਇੱਕ ਦੋ ਕੰਮ ਪਏ ਸੀ, ਭਾਂਡੇ ਧੋਣ ਵਾਲੇ ਪਏ ਸੀ ਇੱਕ ਤਾਂ, ਤੇ ਮੇਰਾ ਦਿਮਾਗ ਉੱਧਰ ਵੀ ਲੱਗਿਆ ਪਿਆ ਸੀਗਾ। ਬਾਲਟੀਆਂ ਰੱਖਣ ਵਾਲੀਆਂ ਸੀਗੀਆਂ। ਪਹਿਲਾਂ ਏਸੀ ਚਲਾਇਆ ਨਹੀਂ ਸੀਗਾ। ਸਾਡੇ ਨਾ ਦੋਨਾਂ ਕਮਰਿਆਂ 'ਚ ਏਸੀ ਬਾਲਟੀਆਂ ਰੱਖਣੀਆਂ ਪੈਂਦੀਆਂ, ਕਿਉਂਕਿ ਘਰ ਪੁਰਾਣਾ ਪਾਇਆ ਇਹ ਵਾਲਾ, ਹੈ ਨਾ, ਤੇ ਉਦੋਂ ਪਾਈਪਾਂ ਪੂਈਪਾਂ ਦਾ ਕੋਈ ਸਿਸਟਮ ਉਹ ਹੁੰਦਾ ਨਹੀਂ ਸੀਗਾ ਅੰਡਰਗਰਾਊਂਡ ਵਾਲਾ, ਹੈ ਨਾ। ਤੇ ਏਸੀ ਬਾਅਦ 'ਚੋਂ ਲਵਾਏ ਆ, ਤੇ ਉਹ ਸਪਲਾਈ ਪਾਣੀ ਦੀ ਜਿਹੜੀ ਬਾਹਰ ਨਹੀਂ ਹੁੰਦੀ, ਜਿਹੜਾ ਪਾਣੀ ਕੱਢਦਾ ਹੈਗਾ ਏਸੀ, ਤੇ ਸਾਨੂੰ ਦੋਨਾਂ ਕਮਰਿਆਂ ਦੇ ਵਿੱਚ, ਮੇਰੀ ਜਠਾਣੀ ਵਾਲਾ ਕਮਰਾ ਤਾਂ ਰਾਹ 'ਤੇ ਆ, ਉਹ ਤਾਂ ਪਿੱਛੇ ਗਲੀ 'ਚ ਪੈਪ ਨਿਕਲ ਗਈ ਹੈ ਨਾ ਨਾਲੀਆਂ ਦੇ ਵਿੱਚ ਸਿੱਧੀ, ਤੇ ਸਾਡਾ ਮੇਰਾ ਤੇ ਆ ਮੰਮੀ ਵਾਲਾ ਹੈ ਨਾ, ਇੱਥੇ ਬਾਲਟੀਆਂ ਰੱਖਣੀਆਂ ਪੈਂਦੀਆਂ। ਮੈਨੂੰ ਐਂ ਵੀ ਜਵਾਕਾਂ ਨੇ ਆ ਕੇ ਜੇ ਛੱਡ ਲਏ ਤਾਂ ਪਾਣੀ ਇੰਨਾ ਜ਼ਿਆਦਾ ਡੁੱਲ੍ਹ ਜਾਂਦਾ, ਫਿਰ ਉਹ ਪੋਚਿਆਂ ਨਾਲ ਵੀ ਸਹੀ ਨਹੀਂ ਆਉਂਦਾ, ਹੈ ਨਾ, ਵੀ ਕਿੰਨਾ ਮੱਥਾ ਮਾਰਨਾ ਪੈਂਦਾ ਹੈਗਾ। ਕਈ ਵਾਰੀ ਤਾਂ ਇੰਨਾ ਵੀ ਪਾਣੀ ਕੱਢਦੇ ਆ ਹੈ ਨਾ ਏਸੀ ਰਾਤ ਨੂੰ, ਸਫੋਕੇਸ਼ਨ ਜਿੰਨੀ ਜ਼ਿਆਦਾ ਹੋਊਗੀ ਓਨਾ ਹੀ ਪਾਣੀ ਜ਼ਿਆਦਾ ਕੱਢਣਗੇ। ਇੰਨਾ ਪਾਣੀ ਕੱਢਿਆ ਹੁੰਦਾ ਵੀ ਇੱਕ ਬਾਲਟੀ ਜਿਹੜੀ ਉਹ ਵੀ ਉੱਪਰ ਤੱਕ ਭਰ ਜਾਂਦੀ ਹੈ। ਦੋ ਵਾਰੀ ਮੇਰੇ ਨਾਲ ਤਾਂ ਇਹੀ ਦੁਵਿਧਾ ਹੋ ਗਈ ਆ ਵੀ ਪਾਣੀ ਸੋਫਿਆਂ ਦੇ ਥੱਲੇ ਵੀ ਆਇਆ ਪਿਆ ਮੰਮੀ ਵਾਲੇ ਕਮਰੇ ਦਾ, ਕਿਉਂਕਿ ਇਹ ਬੰਦ ਨਹੀਂ ਕਰਦੇ ਹੈਗੇ ਵਿੱਚੋਂ ਦੀ। ਅਸੀਂ ਤਾਂ ਜਿਵੇਂ ਵੀ ਵਿੱਚੋਂ ਦੀ ਬੰਦ, ਮਤਲਬ ਕੂਲਿੰਗ ਹੋ ਗਈ ਤੇ ਬੰਦ ਕਰ ਦਿੰਦੇ ਹੁੰਦੇ ਹਾਂ ਥੋੜ੍ਹਾ ਟਾਈਮ, ਹੈ ਨਾ। ਪਰ ਮੰਮੀ ਉਹਨਾਂ ਨੂੰ ਥੋੜ੍ਹੀ ਬਾਹਲੀ ਗਰਮੀ ਲੱਗਦੀ ਹੈ, ਬੱਚੇ ਵੀ ਮੰਮੀ ਨਾਲ ਪੈ ਜਾਂਦੇ, ਤੇ ਬੱਚਿਆਂ ਦਾ ਪਤਾ ਹੀ ਹੈ, ਹੈ ਨਾ, ਬੱਚੇ ਬੰਦ ਨਹੀਂ ਕਰਨ ਦਿੰਦੇ ਹੈਗੇ। ਤੇ ਫਿਰ ਉਹ ਬਾਹਲਾ ਭਰ ਕੇ ਇੰਨਾ ਜ਼ਿਆਦਾ ਸੋਫਿਆਂ ਥੱਲੇ ਚਿੱਕੜ ਹੀ ਚਿੱਕੜ ਹੋਇਆ ਪਿਆ। ਵਾਈਪਰ ਨਾਲ ਮੈਂ ਦੋ ਦੋ ਵਾਰੀ ਕੱਢਿਆ, ਫਿਰ ਪੋਚਾ ਲਾਇਆ, ਫਿਰ ਕਿਤੇ ਜਾ ਕੇ ਉਹ ਪਾਣੀ ਨਿਕਲਿਆ। ਇੰਨੀ ਪ੍ਰੋਬਲਮ ਹੋ ਜਾਂਦੀ ਹੈ ਕਦੇ ਕਦੇ ਤਾਂ, ਹੈ ਨਾ।
ਤੇ ਲਓ, ਇੱਥੇ ਮੈਂ ਸੀ ਲਏ ਸੀਗੇ ਹਨਾ, ਉਧਰ ਪਾਟਿਆ ਜੋ ਵੀ ਕੋਰਨਰ ਜੇ ਹਨਾ ਉਧਰੇ ਸੀਗੇ, ਤੇ ਇੱਥੇ ਇਹਨਾਂ ਦੇ ਮੈਂ ਚੜਾ ਦੂੰਗੀ। ਇਹਨਾਂ ਦੀ ਫਿਟਿੰਗ ਬਸ ਉਵੇਂ ਬਣੀ ਹੈ ਜਿਵੇਂ ਇਹਨਾਂ ਦੀ ਸ਼ੇਪ ਹੈਗੀ ਹੈ। ਤੇ ਪਰ ਖਿੱਚਣੇ ਕਰਨੇ ਬਹੁਤ ਔਖੇ, ਪਹਿਲਾਂ ਇਹਨਾਂ ਨੂੰ ਉਰੇ ਨੂੰ ਖਿੱਚੋ, ਫਿਰ ਸੈੱਟ ਕਰੋ ਹਨਾ, ਫਿਰ ਪਿੱਛੇ ਲੈ ਕੇ ਜਾਓ। ਹੁੰਦੀ ਤਾਂ ਹਰ ਚੀਜ਼ ਦੀ ਪ੍ਰੋਬਲਮ ਹੈ, ਪਰ ਭੈੜੇ ਲੱਗਦੇ ਸੀਗੇ ਹਨਾ ਵੀ ਇੰਨੇ ਮੈਲੇ ਕਰਤੇ ਨਾ ਜਵਾਕਾਂ ਨੇ ਉੱਤੇ ਪੈਰ ਲਾ ਲਾ ਕੇ। ਪਹਿਲਾਂ ਬੱਚੇ ਨਾ ਇੱਧਰ ਘੱਟ ਬਹਿੰਦੇ ਹੁੰਦੇ ਸੀਗੇ। ਖੈਰ 2 ਸਾਲ ਹੋਏ ਇੱਧਰ ਏਸੀ ਲਵਾਏ ਨੂੰ, ਪਹਿਲਾਂ ਏਸੀ ਇੱਥੇ ਨਹੀਂ ਹੁੰਦਾ ਸੀਗਾ ਤੇ ਉਵੇਂ ਹੀ ਪਏ ਰਹਿੰਦੇ ਹੁੰਦੇ ਸੀ, ਜਮਾਂ ਹੀ ਨਹੀਂ ਗੰਦੇ ਹੁੰਦੇ ਸੀਗੇ। ਹੁਣ ਤਾਂ ਮੈਨੂੰ ਨਾ ਮਹੀਨੇ ਦੇ ਵਿੱਚ ਮਤਲਬ ਇੱਕ ਵਾਰੀ ਤਾਂ ਧਵਾਉਣੇ ਪੈਂਦੇ ਆ ਇਹ। ਹੁਣ ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਹਨਾ ਡਿਫਰੈਂਟ ਹੀ ਸੋਫੇ ਆ ਗਏ, ਵੀ ਜਿਵੇਂ ਰੂਮ ਦੀ ਸ਼ੇਪ ਹੁੰਦੀ ਆ ਹਨਾ, ਕੋਰਨਰ ਬਣਾਏ ਹੁੰਦੇ ਆ ਕਿੰਨੇ ਪਿਆਰੇ ਪਿਆਰੇ ਹਨਾ, 7 ਸੀਟਡ ਇਦੋਂ ਵੀ ਸੋਹਣੇ ਸੋਹਣੇ ਆ ਹਨਾ। ਤੇ ਜਿਹੜੇ ਨਿਊ ਆਏ ਨਾ ਰਾਇਲ ਲੁੱਕ ਜਿਹੇ ਦੇ ਆਏ ਆ, ਉਹਦੇ ਵਿੱਚ ਜਿਵੇਂ ਪੀੜ੍ਹੇ ਦਾ ਪਹਿਲਾਂ ਡਿਜ਼ਾਈਨ ਹੁੰਦਾ ਸੀ ਨਾ, ਉੱਪਰੋਂ ਲੱਕੜ ਦਾ ਬਣਿਆ ਹੁੰਦਾ ਸੀ, ਵੁੱਡ ਦਾ, ਤੇ ਨੀਚੇ ਉਹਦੇ ਆਹ ਹੀ ਵੈਲਵਟ ਵਗੈਰਾ ਸਟੋਨ ਵਗੈਰਾ ਲਗਾ ਕੇ ਹਨਾ ਉੱਪਰੋਂ ਬੜੀ ਸੋਹਣੀ ਸ਼ੇਪ ਬਣੀ ਹੁੰਦੀ ਹੈ। ਤੇ ਕਲਰ ਵੀ ਬਹੁਤ ਡਿਫਰੈਂਟ ਕਲਰ ਆਉਣ ਲੱਗ ਗਏ ਹਨਾ। 2 ਕੁ ਸਾਲਾਂ 'ਚ ਮੈਂ ਦੇਖਿਆ ਵੀ ਆਹ ਮੋਰ ਪੰਖੀਆ ਕਲਰ ਜੇ ਕਿੰਨੇ ਚੱਲਣ ਲੱਗ ਗਏ ਹਨਾ, ਤੇ ਆਹ ਵਾਈਨ ਪਰਪਲ ਇਦਾਂ ਦੇ ਵੀ ਕਲਰ ਬਹੁਤ ਆਉਣ ਲੱਗ ਗਏ ਸੋਫਿਆਂ ਦੇ ਵਿੱਚ। ਤੇ ਆਉਂਦੇ ਵੀ ਜਿਵੇਂ ਆਪਾਂ ਚਾਹੀਏ ਉਵੇਂ ਦੀ ਸ਼ੇਪ ਬਣਾ ਲੈਂਦੇ ਹਾਂ, ਉਹਦੇ ਨਾਲ ਟੇਬਲ ਵੀ ਬੜੇ ਸੋਹਣੇ ਆਉਂਦੇ ਆ। ਤੇ ਇੱਕ ਸਾਈਡ 'ਤੇ ਜਿਹੜੇ ਹੈਗੇ ਆ 2 ਸੀਟਾਂ ਵਾਸਤੇ ਹਨਾ, ਜਿਵੇਂ ਅੱਗੇ ਮੂਹੜੇ ਹੁੰਦੇ ਸੀ ਹਨਾ, ਤੇ ਉਵੇਂ ਦੇ ਮੂਹੜੇ ਟਾਈਪ ਦੇ ਬੈਠਣ ਵਾਸਤੇ ਕਿੰਨੇ ਸੋਹਣੇ ਆਉਣ ਲੱਗ ਪਏ ਹੈਗੇ ਆ। ਤੇ ਆਪਾਂ ਵੀ ਦੇਖਦੇ ਹਾਂ, ਮਨ ਤਾਂ ਹਰ ਇੱਕ ਦਾ ਕਰਦਾ ਹੁੰਦਾ ਹਨਾ ਚੀਜ਼ ਲੈਣ ਨੂੰ ਵੀ ਚਲੋ ਨਵੇਂ ਘਰੇ ਜਾ ਕੇ ਦੇਖਦੇ ਹਾਂ ਹਨਾ। ਮੇਰਾ ਇਰਾਦਾ ਸੀਗਾ ਵੀ ਉੱਥੇ ਜਾ ਕੇ ਚੇਂਜ ਕਰ ਦਾਂਗੇ, ਰੂਮ ਦੇ ਹਿਸਾਬ ਨਾਲ ਕਰ ਲਾਂਗੇ, ਪਰ ਫਿਰ ਐਵੇਂ ਸੋਚ ਲਈਦਾ ਵੀ ਵੇਸਟੇਜ ਆਫ ਮਨੀ ਆ ਹਨਾ, ਵੀ ਸੈਟਿਸਫੈਕਸ਼ਨ ਆ, ਸੰਤੁਸ਼ਟੀ ਚਾਹੀਦੀ ਆ ਹਨਾ, ਵੀ ਆਪਾਂ ਨੂੰ ਪੁਰਾਣੀ ਚੀਜ਼ ਦੇ ਨਾਲ ਵੀ ਮਿਲ ਜਾਂਦੀ ਹੈ। ਕਈ ਵਾਰੀ ਆਪਾਂ ਕੁਛ ਨਵਾਂ ਲੈ ਲਈਏ ਹਨਾ, ਤਾਂ ਵੀ ਨਹੀਂ ਮਿਲਦੀ ਹੈਗੀ। ਤੇ ਇਦੋਂ ਪਹਿਲਾਂ ਦੇਖੋ ਹਨਾ ਵੀ ਜਦੋਂ ਮਤਲਬ ਅਸੀਂ ਨਾ ਕਾਲਜ ਪੜ੍ਹਦੀਆਂ ਸੀਗੀਆਂ, ਜਦ ਮੇਰੇ ਪੇਕੇ ਜਦੋਂ ਅਸੀਂ ਪੀੜ੍ਹਾ ਸੈੱਟ ਲਿਆ, ਕਿਉਂਕਿ ਮੰਮੀ ਹੋਰਾਂ ਦੇ ਦਾਜ ਦੇ ਵਿੱਚ ਤਾਂ ਕੁਰਸੀਆਂ ਹੀ ਆਈਆਂ ਸੀਗੀਆਂ, ਤੇ ਉਹ ਵੀ ਕੁਰਸੀਆਂ ਨਾ ਮੇਰੀ ਮੰਮੀ ਹੋਰਾਂ ਨੂੰ ਕੁਰਸੀਆਂ ਬੁਣਨੀਆਂ ਆਉਂਦੀਆਂ ਸੀ, ਬੈਂਤ ਦੀਆਂ ਹੁੰਦੀਆਂ ਸੀ ਉਹ, ਵਾਈਟ ਬੈਂਤ ਦੀਆਂ ਕੁਰਸੀਆਂ ਬਾਰ-ਬਾਰ ਭਰ ਲੈਂਦੇ ਸੀਗੇ। ਜਿਵੇਂ ਪੀੜ੍ਹੀਆਂ ਹਨਾ, ਮੰਜੇ ਵੀ ਕਈ ਵਾਰੀ ਬੈਂਤ ਦੇ ਭਰੇ ਹੁੰਦੇ, ਉਹ ਬਰੀਕ ਜਿਹੀ ਬੈਂਤ ਹੁੰਦੀ ਹੈ। ਪੀੜ੍ਹੀਆਂ ਵੀ ਮੇਰੀ ਮੰਮੀ ਹੋਰੀ ਆਪ ਬੁਣਦੇ ਹੁੰਦੇ ਸੀ ਕੁਰਸੀਆਂ, ਤੇ ਉਹ ਪਿੱਛੇ ਢੋਅ ਵੀ ਉਹਦਾ ਭਰਨਾ ਪੈਂਦਾ ਹੁੰਦਾ ਸੀ ਬੈਂਤ ਦੇ ਨਾਲ, ਤੇ ਉਹ ਬੜੀਆਂ ਸੋਹਣੀਆਂ ਲੱਗਦੀਆਂ ਸੀ ਵੈਸੇ ਤਾਂ। ਉਹੀ ਰੰਗ ਕਰਾ ਕਰਾ ਕੇ ਬਸ ਦੋ ਦੋ ਕੁਰਸੀਆਂ ਸੀ ਮੇਰੀ ਮੰਮੀ ਹੋਰਾਂ ਕੋਲੇ ਤਾਂ। ਤੇ ਬੈੱਡ ਵੀ ਮੈਨੂੰ ਲੱਗਦਾ ਮੇਰੀ ਮੰਮੀ ਦਾ ਤਾਂ ਸ਼ਾਇਦ ਪਲੰਘ ਹੀ ਹੋਣਾ ਹੈਗਾ। ਹਾਂ, ਇੱਕ ਵਾਲਾ ਬੈੱਡ ਹੀ ਸੀਗਾ, ਪਲੰਘ ਹੁੰਦਾ ਸੀ ਸਿੰਗਲ ਬੈੱਡ। ਤੇ ਇਸ ਤੋਂ ਬਾਅਦ ਬਸ ਥੋੜ੍ਹੇ ਟਾਈਮ ਬਾਅਦ ਮੇਰੀ ਮਾਸੀ ਦੀ ਮੈਰਿਜ ਹੋਈ, ਮਤਲਬ ਜਿਹੜੀ ਮੇਰੀ ਚਾਚੀ ਆ, ਉਹਦਾ ਬੈੱਡ ਜ਼ਰੂਰ ਸੀ, ਉਹ ਢੋਅ ਤੋਂ ਬਿਨਾਂ ਸੀ, ਫੁੱਲ ਜਿਹੇ ਬਣੇ ਹੋਏ ਸੀਗੇ ਪਿੱਛੇ।
ਤੇ ਮੇਰੀ ਮੰਮੀ ਦੀ ਮੈਰਿਜ ਹੋਈ ਹੈ 84 ਦੇ ਵਿੱਚ, ਤੇ ਮੈਨੂੰ ਲੱਗਦਾ ਉਦੋਂ ਤਾਂ ਪਲੰਘ ਹੀ ਹੁੰਦੇ ਹੁੰਦੇ ਸੀ। ਲੱਕੜ ਦੀ ਪੇਟੀ ਹੈ ਮੇਰੀ ਮੰਮੀ ਦੀ ਤੇ ਮੇਰੀ ਮਾਸੀ ਦੀ ਸਟੀਲ ਦੀ ਹੈ। ਵੀ ਥੋੜ੍ਹੇ 4-5 ਸਾਲ ਬਾਅਦ ਹੀ ਇੰਨਾ ਮਤਲਬ ਚੇਂਜ ਆ ਗਿਆ ਸੀ ਵੀ ਪੇਟੀਆਂ ਜਿਹੜੀਆਂ ਉਹ ਟੀਨ ਦੀਆਂ, ਸੋਰੀ, ਟੀਨ ਦੀ ਪੇਟੀ ਜਿਹੀ ਆਉਣ ਲੱਗ ਗਈ ਸੀ ਫਿਰ, ਹੈ ਨਾ। ਮੇਰੀ ਮੰਮੀ ਦੀ ਜਿਵੇਂ ਲੱਕੜ ਦੀ ਸੀਗੀ, ਬਣਵਾਈ ਸੀਗੀ, ਜਿਵੇਂ ਅੱਗੇ ਬਣਵਾਉਂਦੇ ਹੁੰਦੇ ਸੀ ਲੱਕੜ ਦੀਆਂ ਪੇਟੀਆਂ। ਅਲਮਾਰੀ ਵੀ ਲੱਕੜ ਦੀ, ਉਹਦੇ ਵਿੱਚ ਸ਼ੀਸ਼ੇ ਜਿਹੇ ਲੱਗੇ ਸੀਗੇ, ਸ਼ੀਸ਼ੇ ਵਿੱਚ ਲਾ ਦਿੰਦੇ ਸੀ ਅਤੇ ਬਾਬਾ ਜੀ ਦੀਆਂ ਫੋਟੋ ਲਾਉਂਦੇ ਸੀਗੇ, ਹੈ ਨਾ, ਜਿਵੇਂ ਸ਼੍ਰੀ ਕ੍ਰਿਸ਼ਨ ਦੀ ਹੋ ਗਈ, ਐਵੇਂ ਨਾ ਵਿੱਚ ਫੋਟੋਆਂ ਐਡ ਕੀਤੀਆਂ ਹੁੰਦੀਆਂ ਸੀ ਅਤੇ ਸੰਨ ਲਿਖਿਆ ਸੀ। ਸਾਨੂੰ ਤਾਂ ਯਾਦ ਆ ਵੀ 1984 ਲਿਖਿਆ ਵਾ ਮੇਰੀ ਮੰਮੀ ਦੀ ਪੇਟੀ 'ਤੇ, ਮੇ ਬੀ ਗੁਰਮੁਖੀ ਦੇ ਵਿੱਚ ਲਿਖਿਆ ਸ਼ਾਇਦ, ਹੈ ਨਾ। ਅਤੇ ਉਹ ਵੀ ਮਤਲਬ ਆਲਵੇਜ਼ ਆਪਣੀ ਨਿਗਾਹ ਉਹ 'ਤੇ ਜਾਂਦੀ ਹੁੰਦੀ ਸੀ ਅਤੇ ਉਹ ਯਾਦ ਹੈ ਵੀ ਉਹਦੇ 'ਤੇ ਲਿਖਿਆ ਵਾ ਐਵੇਂ, ਹੈ ਨਾ। ਅਤੇ ਬਹੁਤ ਸੋਹਣੀ ਉਹਦੇ 'ਤੇ ਵੀ ਡਿਜ਼ਾਇਨਿੰਗ ਕੀਤੀ ਹੁੰਦੀ ਸੀਗੀ। ਅਤੇ ਇਸ ਤੋਂ ਬਾਅਦ ਫਿਰ ਚੇਂਜ ਹੋ ਗਿਆ ਸੀ, ਹੈ ਨਾ। ਫਿਰ ਬੈੱਡ ਬੁੱਡ ਸਿੰਪਲ ਆਉਣ ਲੱਗ ਪਏ ਸੀਗੇ, ਪੇਟੀਆਂ ਵੀ ਬਦਲ ਗਈਆਂ, ਹੈ ਨਾ, ਟਰੈਂਡ ਜਿਹਾ ਚੇਂਜ ਹੋ ਗਿਆ ਸੀ ਸਮਾਨ ਦਾ ਵੀ। ਅਤੇ ਹੁਣ ਤਾਂ ਬਸ ਪੁੱਛੋ ਹੀ ਨਾ, ਹੈ ਨਾ। ਫਿਰ ਜਦੋਂ ਅਸੀਂ ਪਹਿਲੀ ਵਾਰੀ, ਮੈਂ ਦੱਸਦੀ ਸੀਗੀ, ਹੈ ਨਾ, ਵੀ ਪੀੜ੍ਹਾ ਲਿਆ ਸੀ, ਸਾਨੂੰ ਬੜੀ ਖੁਸ਼ੀ ਸੀਗੀ, ਹੈ ਨਾ। ਉਹ ਨਾ ਕਿਸ਼ਤਾਂ ਜਿਹੀਆਂ ਪਵਾਉਂਦੇ ਸੀਗੇ, ਜਿਵੇਂ ਆਪਣੇ ਆਹ ਕਮੇਟੀਆਂ ਪਾਉਂਦੇ ਆ, ਉਵੇਂ ਕਿਸ਼ਤਾਂ ਪਾਉਂਦੇ ਸੀ, ਉਹ ਸਮਾਨ ਦਿੰਦੇ ਸੀ ਫਰਨੀਚਰ ਦਾ। ਫਿਰ ਅਸੀਂ ਕਿਹਾ ਚਲੋ ਬੈੱਡ ਬੁੱਡ ਦਾ ਅਸੀਂ ਪਹਿਲਾਂ ਹੀ ਲੈ ਲਿਆ ਸੀਗਾ, ਜਦੋਂ ਇਹ ਨਵਾਂ ਘਰ ਪਾਇਆ ਸੀ ਅਸੀਂ ਉੱਥੇ ਬੈੱਡ ਬਣਵਾ ਲਏ ਸੀਗੇ ਅਤੇ ਅਸੀਂ ਪੀੜ੍ਹੇ ਲੈ ਲਏ ਸੀਗੇ। ਫਿਰ ਉਹਨਾਂ ਦੇ ਸਮਾਨ ਦੇ ਵਿੱਚ ਪੀੜ੍ਹੇ ਵੀ ਸੀਗੇ, ਹੈ ਨਾ, ਬੈੱਡ ਵੀ ਸੀ ਅਤੇ ਕੁਛ ਮੇਰੇ ਖਿਆਲ 'ਚ ਪ੍ਰੈਸਿੰਗ ਟੇਬਲ ਐਵੇਂ ਦਾ ਕੁਛ ਸੀ ਵਾਹਵਾ। ਅਤੇ ਫਿਰ ਸਾਨੂੰ ਲੱਗਿਆ ਵੀ ਅਸੀਂ ਪੀੜ੍ਹਾ ਲੈ ਲਈਏ, ਹੈ ਨਾ। ਪੀੜ੍ਹਾ ਜਦੋਂ ਲਿਆਂਦਾ, ਬੜਾ ਸੋਹਣਾ ਬਣਿਆ, ਹੈ ਨਾ, ਉਹ ਲੱਗਦਾ ਸੀਗਾ ਆਪਦੇ ਆਪ ਨੂੰ। ਉਦੋਂ ਸਾਰੇ ਪੀੜ੍ਹੇ ਹੀ ਲੈਂਦੇ ਹੁੰਦੇ ਸੀ ਅਤੇ ਦਾਜ ਵਿੱਚ ਵੀ ਉਦੋਂ ਪੀੜ੍ਹੇ ਹੀ ਦਿੰਦੇ ਹੁੰਦੇ ਸੀਗੇ, ਹੈ ਨਾ। ਵੀ ਆਹੀ 15 ਕੁ ਸਾਲ ਪਹਿਲਾਂ ਦੀ ਗੱਲ ਹੈ, ਮੈਨੂੰ ਲੱਗਦਾ ਇਹ ਹੋ ਗਈ 2000 ਦੀ ਗੱਲ ਸੀ ਕਿ 2005 ਪੰਜ ਜਿਹੇ ਦੇ ਵਿੱਚ ਲਿਆ ਸੀਗਾ। ਹਾਂ, ਉਦੋਂ ਹੀ ਮੈਂ ਗ੍ਰੈਜੂਏਸ਼ਨ ਸਟਾਰਟ ਕੀਤੀ 2005 'ਚ ਸ਼ਾਇਦ, ਹਾਂ, ਕਾਲਜ ਟਾਈਮ ਸੀ ਸਾਡਾ, ਉਦੋਂ ਲਿਆ ਸੀਗਾ, ਦੇਖ ਲਓ, ਹੈ ਨਾ। ਅਤੇ ਉਦੋਂ ਹੀ ਇੰਨਾ ਵਧੀਆ ਲੱਗਣਾ ਅਤੇ ਮੈਂ ਉਹਦੇ ਜਿਹੜੀਆਂ ਗੱਦੀਆਂ ਸੀ ਨਾ, ਉਹਨਾਂ 'ਤੇ ਵੀ ਕਵਰ ਚੜ੍ਹਾਏ ਸੀਗੇ ਮੈਂ ਆਪ ਬਣਾ ਬਣਾ ਕੇ। ਸ਼ੁਰੂ ਤੋਂ ਹੀ ਮਤਲਬ ਮੈਂ ਚੀਜ਼ ਬਹੁਤ ਐ ਸੰਭਾਲ ਕੇ ਰੱਖਦੀ ਸੀ। ਉਦੋਂ ਬਰਾਂਡੇ ਸਾਡੇ ਓਪਨ ਸੀ, ਜਿਵੇਂ ਹੁਣ ਤਾਂ ਉੱਥੇ ਕਵਰ ਕਰਾ ਲਏ, ਲੋਬੀ ਜਿਹੀ ਬਣਾ ਲਈ ਹੈ, ਅਤੇ ਉਦੋਂ ਮਿੱਟੀ ਧੂੜ ਬਹੁਤ ਆ ਜਾਂਦੀ ਹੁੰਦੀ ਸੀਗੀ ਅੰਦਰ। ਅਤੇ ਫਿਰ ਮੈਂ ਉਹ ਗੱਦੀਆਂ ਦੇ ਉੱਤੇ ਜਿਹੜਾ ਮੰਜਿਆਂ 'ਤੇ ਲਾਉਣ ਵਾਲਾ ਕੱਪੜਾ ਨਹੀਂ ਸਟੈਚੇਬਲ ਹੁੰਦਾ, ਉਹਦੇ ਮੈਂ ਬਣਾਏ ਲੈਣਾ ਜਿਹੀਆਂ ਵਾਲਾ ਬਲੂ ਕਲਰ ਦਾ, ਉਹਦੇ ਫਿਰ ਮੈਂ ਗੱਦਿਆਂ ਦੇ ਉੱਤੇ ਕਵਰ ਬਣਾਏ, ਹੈ ਨਾ। ਫਿਰ ਉਹ ਵੀ ਮੈਂ ਥੋੜ੍ਹੇ ਚਿਰ ਬਾਅਦ ਵਾਸ਼ ਕਰਦੀ ਹੁੰਦੀ ਸੀ ਅਤੇ ਉੱਪਰ ਦੀ ਫਿਰ ਹੋਰ ਕਵਰ ਚੜ੍ਹਾਏ ਸੀਗੇ, ਮਤਲਬ ਡਬਲ ਟ੍ਰਿਪਲ ਕਰ ਲਏ ਸੀਗੇ। ਅਤੇ ਜਿਹੜਾ ਪੀੜ੍ਹੇ 'ਤੇ ਲਾਉਣ ਵਾਲੇ ਸੀਗੇ, ਹੈ ਨਾ, ਕਵਰ, ਉਹ ਵਾਈਟ ਜਿਹੇ ਜਿਹੜੇ ਹੁਣ ਵੀ ਆਉਂਦੇ ਆ ਵੈਸੇ ਬਹੁਤ ਲੋਕਾਂ ਦੇ, ਉਹ ਵਾਈਟ ਜਿਹੇ ਹੁਣ ਵੀ ਉਹ ਨੈੱਟ ਟਾਈਪ ਜਿਹੇ ਦੇ ਹੁੰਦੇ ਹੈਗੇ ਆ, ਸੋਫਟ ਜਿਹੇ, ਹੈਂਡਲੂਮ ਵਾਲਿਆਂ ਦੀ ਦੁਕਾਨ ਤੋਂ ਲੈ ਕੇ ਆਈ ਸੀ ਮੈਂ। ਅਤੇ ਮੈਨੂੰ ਬੜਾ ਸ਼ੌਂਕ ਹੁੰਦਾ ਸੀ ਇਹਨਾਂ ਚੀਜ਼ਾਂ ਦਾ। ਇੱਕ, ਹੈ ਨਾ, ਉਦੋਂ ਅਸੀਂ ਕਮੇਟੀ ਪਾਈ ਸੀਗੀ ਚਾਦਰਾਂ ਦੀ, ਹੈ ਨਾ, ਚਾਦਰਾਂ ਗਲੀਚੇ ਹੁੰਦੇ ਸੀਗੇ ਉਸ ਟਾਈਮ ਦੇ ਵਿੱਚ, ਹੈ ਨਾ, ਉਹ ਸਾਰੀਆਂ ਦੀ ਉਹਨਾਂ ਦੀ ਪਾਈ ਸੀ, ਹੈ ਨਾ। ਲਓ ਜੀ, ਅੱਜ ਤਾਂ ਮੈਨੂੰ ਨਾ ਇਸ ਪੀੜ੍ਹੇ ਨੇ, ਸੋਰੀ, ਆਹ ਸੋਫੇ ਨੇ, ਸੋਫੇ ਦੇ ਕਵਰ ਨੇ ਕਮਲ ਲਾ ਲਿਆ, ਮੇਰਾ ਪੂਰਾ ਦੁਪਹਿਰਾ ਜਿਹੜਾ ਖਾ ਗਿਆ। ਅਤੇ ਹੁਣ ਇੱਥੇ ਮੈਂ ਲੱਗੀ ਸੀਗੀ ਰੋਟੀ ਬਣਾਉਣ, ਉਹਨਾਂ ਦੀ ਆਉਣ ਵਾਲੇ ਆ ਬੱਚੇ, ਹੈ ਨਾ, ਸਕੂਲੋਂ। 2 ਵੱਜ ਗਏ ਸੀ, 2:15 ਹੀ ਹੋ ਗਏ ਅੱਜ ਤਾਂ ਮੈਨੂੰ। ਅਤੇ ਮੈਂ ਤੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਇਹ ਹੁੰਦਾ ਵੀ ਉਹਦੇ ਕੱਪੜੇ ਵੀ ਬਾਹਰ ਕੱਢ ਕੇ ਰੱਖਦਾਂ, ਜੇ ਕਿਤੇ ਉਹ ਆਪ ਕੱਢਣ ਲੱਗ ਜੇ ਹਨਾ, ਤੇ ਅਲਮਾਰੀ ਦਾ ਗਾਹ ਹੀ ਪਾ ਦਿੰਦਾ ਹੈਗਾ ਹਨਾ। ਪਤਾ ਹੀ ਨਹੀਂ ਉਹਨੇ ਕਿਵੇਂ ਖਿੱਚ ਲੈਣੇ ਹੁੰਦੇ, ਲੋਅਰ ਖਿੱਚ ਲਈ ਥੱਲਿਓਂ ਹਨਾ, ਤਾਂ ਸਾਰੇ ਕੱਪੜੇ ਹੀ ਸਿੱਟ ਦਿੰਦਾ ਹੈਗਾ। ਤੇ ਅੱਜ ਮੇਰੇ ਕੰਮ ਵੀ ਕਿੰਨੇ ਪੈਂਡਿੰਗ ਪਏ ਸੀਗੇ ਹਨਾ, ਵੀ ਮੈਂ ਉੱਧਰ ਹੀ ਬਿਜੀ ਹੋ ਗਈ। ਤੇ ਮੈਨੂੰ ਇਹ ਸੀਗਾ ਵੀ ਚੱਲ ਇਹ ਨਿਬੜ ਜੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹਨਾ, ਨਹੀਂ ਤਾਂ ਸੋਫੇ ਦੇ ਉੱਤੇ ਗੰਦ ਮਾਰ ਦੇਣਗੇ ਆ ਕੇ। ਤੇ ਇਸ ਤੋਂ ਬਾਅਦ ਮੈਨੂੰ ਇਹ ਹੁੰਦਾ ਵੀ ਯੂਨੀਫਾਰਮ ਲਾਹ ਕੇ ਹਨਾ ਵੀ ਕੁਛ ਖਾ ਲੈਣ, ਪਰ ਨਾਲ ਦੀ ਨਾਲ ਆਪ ਨੂੰ ਜਿੰਨੀ ਚਿੰਤਾ ਹੁੰਦੀ ਨਾ, ਉਨੀ ਇਹਨਾਂ ਨੂੰ ਨਹੀਂ ਹੁੰਦੀ। ਨਾਲ ਦੀ ਨਾਲ ਨਹੀਂ ਇਹ ਕਰਦੇ ਹੈਗੇ ਵੀ ਖਾਣ ਲੱਗ ਜਾਣਗੇ ਹਨਾ, ਟਸ਼ਨੇ ਬਸ਼ਨੇ ਕਰਕੇ ਫੇਰ ਕਿਤੇ ਜਾ ਕੇ ਹਨਾ ਖਾਣ ਲੱਗਦੇ ਆ। ਪਹਿਲਾਂ ਤਾਂ ਉਹ ਸਟੋਰੀਆਂ ਹੀ ਸੁਣਾਉਣ ਬਹਿ ਜਾਊਗਾ, ਮੰਮਾ ਸਕੂਲ 'ਚ ਅੱਜ ਇਵੇਂ ਹੋਇਆ, ਅੱਜ ਮੈਡਮ ਨੇ ਆਹ ਕਿਹਾ, ਅੱਜ ਡੀਪੀ ਸਰ ਨੇ ਆਏਂ ਕਿਹਾ, ਹਿੰਦੀ ਵਾਲੀ ਟੀਚਰ ਨੇ ਇਹ ਕਿਹਾ। ਜਿਉਂ ਲੱਗਦਾ ਸਟੋਰੀਆਂ ਸੁਣਾਉਣ ਨਾ, ਮੈਨੂੰ ਟੋਕਣਾ ਪੈਂਦਾ ਵੀ ਪਹਿਲਾਂ ਹੱਥ ਹੁੱਥ ਧੋ ਲਾ, ਕੁਛ ਖਾ ਪੀ ਲਿਆ ਹਨਾ, ਬਾਕੀ ਸਟੋਰੀਆਂ ਬਾਅਦ 'ਚ ਸੁਣਾ ਦੀਂ। ਤੇ ਇਸ ਤੋਂ ਬਾਅਦ ਵਿਚਾਰਿਆਂ ਕੋਲ ਟਾਈਮ ਵੀ ਬਹੁਤ ਥੋੜ੍ਹਾ ਹੁੰਦਾ, ਹੁਣ ਨਾ ਦਿਨ ਵੀ ਛੋਟੇ ਹੋ ਗਏ ਆ। ਤੇ ਇਹ ਤੋਂ ਬਾਅਦ ਹੋਮਵਰਕ ਵੀ ਇੰਨਾ ਦੱਸਣ ਲੱਗ ਗਏ ਨਾ ਹੁਣ ਪੇਪਰਾਂ ਦਾ ਕਰਕੇ। ਇਹਨਾਂ ਦੇ ਹੈਗੇ 3 ਸਤੰਬਰ ਤੋਂ ਪੇਪਰ ਸਟਾਰਟ ਹੈ ਹਨਾ, ਆ ਫਸਟ ਸਮੈਸਟਰ ਦੇ ਜਿਹੜੇ ਹੁੰਦੇ ਹੈਗੇ ਆ, ਤੇ ਕੰਮ ਬਹੁਤ ਜ਼ਿਆਦਾ ਹੁੰਦਾ ਹੈਗਾ। ਤੇ ਇਸ ਕਰਕੇ ਮੈਨੂੰ ਵੀ ਇਹ ਹੁੰਦਾ ਵੀ ਚਲ ਘੰਟਾ ਖੇਡ ਲਵੇ, ਇਸ ਤੋਂ ਬਾਅਦ ਹੀ ਕੰਮ ਸ਼ੁਰੂ ਕਰਾਉਂਗੀ। ਲਓ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ, ਟੇਕ ਕੇਅਰ।